ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਸਵਾਗਤ ਹੈ ਸਾਡੇ ਨਵੇਂ ਬਲੌਗ ਦੇ ਵਿੱਚ। ਹੋਰ ਸਾਰੇ ਠੀਕ ਠਾਕ ਹੋ ਜੀ? ਲਓ ਵੀ ਘਰ ਵਾਲੀ ਸਵੇਰੇ ਸਵੇਰੇ ਲੜ ਪਈ, ਕਹਿੰਦੀ ਮੈਂ ਝਾੜੂ ਪੋਚਾ ਲਾ ਕੇ ਮੈਂ ਚੱਲ ਜਾਣਾ ਆਪਣੇ ਘਰ ਨੂੰ ਰੁੱਸ ਕੇ, ਮੈਂ ਤੁਹਾਡੇ ਘਰ ਆਉਣਾ ਨਹੀਂ। ਮੈਂ ਕਿਹਾ ਚੱਲ ਬੀਬੀ, ਅਸੀਂ ਤੈਨੂੰ ਖੁਦ ਧੱਕੇ ਮਾਰੀਏ ਕਿ ਤੂੰ ਆਪੇ ਜਾਊਂਗੀ? ਆ ਚੱਕ ਸੱਟ ਦਿੱਤਾ ਝਾੜੂ ਦੇ, ਘਰ ਵਾਲੀ ਭੱਜ ਗਈ। ਓਏ ਓ ਰੁਕ ਜਾ ਭਗਵਾਨ ਨੇ, ਰੁਕ ਜਾ, ਮੇਰੇ ਤੋਂ ਬਗੈਰ ਤੇਰਾ ਕੋਈ ਨਹੀਂ, ਸੁਣ ਲਾ ਮੇਰੀ ਗੱਲ ਏ। ਓਏ ਹੋਏ, ਉਹ ਤੋਂ ਬਗੈਰ ਤਾਂ ਮੇਰੀਆਂ ਮੱਝਾਂ ਗਾਈਆਂ ਹੀ ਰਹਿ ਗਈਆਂ ਮੇਰੇ ਪੱਲੇ। ਕਿਆ ਬਾਤ ਹੈ। ਕਾਰੀ ਭਾਜੀ ਗੋਹਾ ਚੱਕੀ ਜਾਓ, ਘਰ ਵਾਲੀ ਤਾਂ ਚੱਲ ਗਈ, ਗੋਹਾ ਚੱਕੀ ਜਾਓ ਤੇ ਰੋਟੀ ਖਾਈ ਜਾਓ, ਹੁਣ ਇਹੀ ਪੱਲੇ ਰਹਿ ਗਿਆ। ਲੈ ਬਈ ਜਦੋਂ ਮੈਂ ਮਾਰਿਆ ਗੱਡੀ ਦਾ ਹੋਰਨ, ਘਰ ਵਾਲੀ ਭੱਜ ਕੇ ਆਊਗੀ। ਲੈ ਇਹ ਕਿੱਦਾਂ ਹੋ ਸਕਦਾ, ਘਰ ਵਾਲੀ ਮੈਨੂੰ ਛੱਡ ਕੇ ਚੱਲ ਜੂਗੀ? ਉਹ ਫੇਰ ਵੀ ਦਸਾਂ ਸਾਲਾਂ ਦਾ ਪਿਆਰ ਵਾ ਓਏ। ਆਹ ਚੱਕੋ ਜੀ, ਘਰ ਵਾਲੀ ਸਾਡੇ ਨਾਲ ਬੈਠੀ ਆ ਤੇ ਮੁੰਡੇ ਮਗਰ ਹੋਰਨ ਮਾਰਦੇ ਆਉਂਦੇ ਸੀ, ਕਹਿੰਦੇ ਭਾਜੀ। ਮੈਂ ਕਿਹਾ ਬੱਲੇ ਤੁਹਾਡੇ, ਚਲੋ ਬਈ ਚਲੋ ਜਾ ਕੇ ਮੋਟਰਸਾਈਕਲ ਰੰਗ ਕਰੋ ਬਈ ਓਏ। ਲੈ ਵੀ ਉਸ ਤੋਂ ਬਾਅਦ ਆਪਾਂ ਪਹੁੰਚ ਗਏ ਗੁਰੂ ਘਰੇ, ਟੇਕਿਆ ਮੱਥਾ ਤੇ ਕੀਤੀ ਅਰਦਾਸ, ਮਹਾਰਾਜ ਸੱਚੇ ਪਾਤਸ਼ਾਹ ਸਾਰਿਆਂ ਦਾ ਭਲਾ ਕਰੀ, ਕਿਸੇ ਪਿੱਛੇ ਸਾਡਾ ਵੀ ਗਰੀਬ ਦਾ ਬੇੜਾ ਬੰਨੇ ਲਾ ਦੀ ਕਿਤੇ। ਲਓ ਜੀ, ਉਸ ਤੋਂ ਬਾਅਦ ਪਹੁੰਚ ਗਏ ਆਪਾਂ ਆਪਣੇ ਦਫ਼ਤਰ ਪ੍ਰੀਤ ਟਰੈਵਲਸ। ਸਾਡੇ ਕੋਲ ਕੈਨੇਡਾ ਦੀਆਂ ਟਿਕਟਾਂ ਚੱਕੋ, ਜਿੱਦਾਂ ਮਰਜ਼ੀ ਨੰਦੇੜ ਸਾਹਿਬ ਜਾਓ, ਗੁਰੂ ਕੇ ਹਜ਼ੂਰ ਸਾਹਿਬ ਤੇ ਕਿਤੇ ਵੀ ਤੁਸੀਂ ਜਾ ਸਕਦੇ ਆ। ਤੇ ਆ ਲਓ ਮਿੱਤਰ ਸਾਡਾ ਆ ਗਿਆ, ਇਹ ਆ ਰਜਤ ਢੋਲੀ। ਉਹ ਬੱਲੇ ਤੇਰੇ ਰਜਤ, ਨਹੀਂ ਰੀਸਾਂ ਤੇਰੀਆਂ ਉਹ ਮੁੰਡਿਆ। ਉਸ ਤੋਂ ਬਾਅਦ ਅਸੀਂ ਫਿਰ ਮਾੜਾ ਜਿਹਾ ਕੰਮ ਜਿਹਾ ਸੀਗਾ ਸਾਨੂੰ ਥੋੜ੍ਹਾ ਜਿਹਾ, ਤੇ ਆਪਾਂ ਫਿਰ ਚੱਲ ਗਏ ਸੀਗੇ ਬੰਗਿਆਂ ਆਰ ਐਨ ਜੇ ਮਾਲ। ਸਮਾਨ ਨਹੀਂ ਮਿਲਿਆ, ਫਿਰ ਦੁਬਾਰਾ ਆਪਾਂ ਆ ਗਏ ਜੀ ਘੁੰਮ ਘੁਮਾ ਕੇ ਤੁਰਲੀ ਵਾਲਾ ਦਾ ਢਾਬਾ, ਤੁਸੀਂ ਬਹੁਤ ਮਸ਼ਹੂਰ ਵਾ ਬੰਗਿਆਂ ਦੇ ਵਿੱਚ, ਇਹਨਾਂ ਦੀ ਦਾਲ ਅਤੇ ਰੋਟੀ ਵਾਹ ਕਮਾਲ। ਅਤੇ ਚਾਚਾ ਜੀ ਸਾਡੇ ਨਾਲ ਸੀਗੇ, ਭੁੱਖ ਲੱਗੀ ਹੋਈ ਸੀਗੀ। ਦੋ ਦੋ ਰੋਟੀਆਂ ਖਾਣ ਤੋਂ ਬਾਅਦ ਇੱਕ ਸੌ ਅੱਸੀ ਨੱਬੇ ਰੁਪਏ ਬਿੱਲ ਬਣਿਆ ਅਤੇ ਨਾਲ ਸੀਗੇ ਦੋ ਥਮਸ ਅਪ ਦੀਆਂ ਬੋਤਲਾਂ। ਬੜਾ ਧੰਨਵਾਦ। ਉਸ ਤੋਂ ਬਾਅਦ ਆਪਾਂ ਪਹੁੰਚ ਗਏ ਆਪਣੇ ਚਾਏ ਵਾਲਿਆਂ ਦੇ। ਆਹ ਆਪਣਾ ਮਿੱਤਰ ਜੱਗੀ ਬਦਮਾਸ਼ ਬੰਗਿਆਂ ਤੋਂ। ਅਤੇ ਉਸ ਤੋਂ ਬਾਅਦ ਆਪਾਂ ਵੀ ਆਪਾਂ ਚਲੇ ਗਏ ਪਿੰਡ ਨੂੰ, ਘਰ ਵਾਲੀ ਵੀ ਨਾਲ ਸੀਗੀ, ਸਮਾਨ ਸਮੂਨ ਲੈਣਾ ਸੀਗਾ ਕਿਉਂ ਘਰੇ ਆਉਣੇ ਸੀ ਪ੍ਰਾਹੁਣੇ, ਭੂਆ ਦਾ ਮੁੰਡਾ ਅਤੇ ਭਾਬੀ, ਉਹਨਾਂ ਨੇ ਲੰਗਰ ਪਾਣੀ ਛਕਣਾ ਸੀ, ਉਹਨਾਂ ਨੇ ਚੱਲ ਜਾਣਾ ਕੱਲ੍ਹ ਨੂੰ ਬਾਹਰ ਨੂੰ, ਇਸ ਕਰਕੇ ਉਹਨਾਂ ਨੂੰ ਵੀ ਲੰਗਰ ਪਾਣੀ ਛਕਾਇਆ। ਅਤੇ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ, ਤੁਸੀਂ ਪਿਆਰ ਕਰਦੇ ਹੋ ਬਲੌਗਾਂ ਨੂੰ। ਲਾਵੇ ਘਰ ਵਾਲੇ ਤਾਂ ਗੋਭੀ ਦਾ ਐਂ ਚੱਕੀ ਹੋਆ ਟਿਕ ਟੇਢੀ ਹੁੰਦੀ ਜਾਂਦੀ, ਕਹਿੰਦੀ ਭਾਰ ਜ਼ਿਆਦਾ ਵਾ। ਮੈਂ ਕਿਹਾ ਚੱਲ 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 ਚੱਲ। ਉਹ ਤੋਂ ਬਾਅਦ ਆਪਾਂ ਕੱਟੀਆਂ ਫਿਰ ਸਬਜ਼ੀਆਂ, ਮੈਂ ਕਿਹਾ ਦਵਾ ਕੰਮ ਨਿਬੇੜ ਦਈਏ, ਨਾਲ ਬਣਾ ਦਈਏ ਪੂਰਾ ਹਲਵਾਈਆਂ ਵਾਲਾ ਕੰਮ ਵੀ ਆਪਣਾ ਹੀ ਹੁੰਦਾ ਸਾਰਾ। ਉਹ ਤੋਂ ਬਾਅਦ ਆਪਾਂ ਸਬਜ਼ੀਆਂ ਕੀਤੀਆਂ ਦਵਾ ਫਰਾਈ। ਫਰਾਈ ਕਰਨ ਤੋਂ ਬਾਅਦ ਮੰਮੀ ਨੇ ਛਿੱਲੇ ਪਿਆਜ਼ ਅਤੇ ਉਹਨਾਂ ਨੇ ਚੌਲਾਂ ਨੂੰ ਲਾਇਆ ਤੜਕਾ, ਅਤੇ ਬਾਹਰ ਅਸੀਂ ਮਿਕਸ ਸਬਜ਼ੀ ਬਣਾਤੀ ਮਿੱਤਰੋ। ਮਿਕਸ ਸਬਜ਼ੀ ਬਣਾਉਣ ਤੋਂ ਬਾਅਦ ਪ੍ਰਾਹੁਣੇ ਸਾਡੇ ਘਰੇ ਆ ਗਏ ਸੀਗੇ ਮਿੱਤਰੋ, ਬੱਲੇ ਬੱਲੇ ਹੋਈ ਪਈ ਆ। ਬਾਹਰ ਦੀਪੇ ਭਾਈ ਹੁਣੀ ਕਹਿੰਦੇ ਆਪਾਂ ਤਾਂ ਚੀਅਰਸ ਕਰਾਂਗੇ। ਮੈਂ ਕਿਹਾ ਬਾਈ ਆ ਜਾਓ, ਚੀਅਰਸ ਬਾਅਦ 'ਚ ਕਰਾਂਗੇ, ਪਹਿਲਾਂ ਰੋਟੀ ਖਾ ਲਓ। ਕਹਿੰਦੇ ਨਹੀਂ, ਪਹਿਲਾਂ ਚੀਅਰਸ ਹੋਏਗਾ ਫਿਰ ਉਸ ਤੋਂ ਬਾਅਦ ਰੋਟੀ ਖਾਵਾਂਗੇ। ਮੈਂ ਕਿਹਾ ਚਲੋ ਠੀਕ ਹੈ ਜੀ। ਉਸ ਤੋਂ ਬਾਅਦ ਆਪਾਂ ਸਾਰਿਆਂ ਨੇ ਇਕੱਠੇ ਬਹਿ ਕੇ ਰੋਟੀ ਖਾਣੀ ਸ਼ੁਰੂ ਕੀਤੀ। ਖੱਟਾ, ਮਿਕਸ ਸਬਜ਼ੀ, ਸ਼ਾਹੀ ਪਨੀਰ, ਓ ਮਾਈ ਗੋਡ। ਇੱਧਰ ਮੁੰਡਾ ਕਹਿੰਦਾ ਮੈਂ ਖੇਲਣਾ ਰਾਤ ਨੂੰ, ਇਹਨੂੰ ਖੇਲ ਚੜ੍ਹ ਗਈ, ਪਹਿਲਾਂ ਸੌਂ ਗਿਆ ਸੀਗਾ। ਇਹਨੇ ਇੰਨੇ ਪੰਗੇ ਲਏ ਸਾਰੀ ਰਾਤ, ਇੰਨੇ ਪੰਗੇ ਲਏ। ਮੈਂ ਕਿਹਾ ਭਰਾਵਾ ਜਾ ਓਏ ਚੱਲ ਹਟ ਜਾ ਬਈ। ਕਹਿੰਦਾ ਨਹੀਂ, ਮੈਂ ਅੱਖਾਂ ਬੰਨ੍ਹ ਕੇ ਹੀ ਘਰ ਨੂੰ ਜਾਣਾ, ਅੱਖਾਂ ਬੰਨ੍ਹ ਕੇ ਤੀਰ ਨਿਸ਼ਾਨੇ ਲਾਣਾ ਕਹਿੰਦਾ ਮੈਂ। ਉਹ ਮੈਂ ਕਿਹਾ ਭਰਾਵਾ ਬਹਿ ਜਾ, ਅਰਜਨ ਨਾ ਬਣ ਹੈ, ਫਾਇਦਾ ਕੋਈ ਨਹੀਂ। ਚਲੋ ਜੀ ਚੰਗਾ, ਓਕੇ, ਸਾਰਿਆਂ ਨੂੰ ਸਤਿ ਸ੍ਰੀ ਅਕਾਲ।